Major Mangat ਵੱਲੋਂ ਸਾਰੇ ਹੀ ਦੋਸਤਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਲੀਵਲੈਂਡ ਆਏ ਹੋਏ ਹਾਂ ਤੇ ਇੱਥੇ ਮੈਂ ਤੁਹਾਨੂੰ ਜਿਹੜਾ ਆਲਾ ਦੁਆਲਾ ਉਹ ਦਿਖਾਉਣਾ ਹੈ। ਸੋ ਸਾਡਾ ਜਿਹੜਾ ਹੋਟਲ ਹੈ ਬੜਾ ਹੀ ਖੂਬਸੂਰਤ ਹੈ, ਹੌਲੀਡੇ ਇਨ ਦੇ ਵਿੱਚ ਆਪਾਂ ਠਹਿਰੇ ਹੋਏ ਹਾਂ। ਸੋ ਇਹ ਕਲੀਵਲੈਂਡ ਦੇ ਵਿੱਚ ਹੈਗਾ। ਸੋ ਇੱਥੇ ਆਪਾਂ ਰਾਤ ਆ ਗਏ ਸੀ, ਤੋ ਬੱਚਿਆਂ ਨੇ ਗੇਮ ਦੇਖਣੀ ਸੀ ਤੇ ਮੈਂ ਨਾਲ ਉੱਦਾਂ ਹੀ ਆ ਗਿਆ ਕਿ ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ। ਸੋ ਮੈਂ ਕਿਹਾ ਵੀ ਚਲੋ ਮੈਂ ਵੀ ਆਲਾ ਦੁਆਲਾ ਦੇਖ ਆਊਂਗਾ, ਘਰ ਬੈਠਾ ਬੰਦਾ ਬੋਰ ਹੋ ਜਾਂਦਾ ਤਾਂ ਜਾਂ ਕਹਿ ਲਓ ਵੀ ਫੈਮਿਲੀ ਜਦੋਂ ਇਕੱਠੀ ਹੁੰਦੀ ਹੈ ਤਾਂ ਗੱਲਾਂ ਮਾਰਨ ਦਾ ਤੁਹਾਨੂੰ ਜਿਹੜਾ ਵਕਤ ਉਹ ਮਿਲ ਜਾਂਦਾ। ਸੋ ਗਰਮੀਆਂ ਦੇ ਦਿਨ ਨੇ ਇੱਥੇ, ਗਰਮੀ ਅੱਜ ਇੱਥੇ ਵੀ ਕਾਫੀ ਹੈ, 35 ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਹੈ। ਸੋ ਬਾਹਰ ਸੜਕਾਂ ਤੇ ਤੁਰਨਾ ਔਖਾ, ਲੇਕਿਨ ਗੱਡੀਆਂ ਦੇ ਵਿੱਚ ਜਿਹੜਾ ਏਸੀ ਵਗੈਰਾ ਲੱਗਿਆ ਹੋਇਆ। ਸੋ ਮੈਂ ਤੁਹਾਨੂੰ ਆਲਾ ਦੁਆਲਾ ਦਿਖਾਉਣਾ। ਸੋ ਤੁਸੀਂ ਇਸ ਬਲੌਗ ਨਾਲ ਜੁੜੇ ਰਹੋ ਤੇ ਜਿੰਨੀਆਂ ਵੀ ਮੈਂ ਤੁਹਾਨੂੰ ਚੀਜ਼ਾਂ ਦਿਖਾਊਂਗਾ ਤੇ ਉਹ ਤੁਸੀਂ ਜ਼ਰੂਰ ਦੇਖਣੀਆਂ। ਤੇ ਮੇਰਾ ਦਿਖਾਉਣ ਦਾ ਮਤਲਬ ਇਹੀ ਹੈ ਵੀ ਤੁਹਾਨੂੰ ਜਿਹੜਾ ਹੈਗਾ ਉਹ ਸ਼ੌਕ ਪੈਦਾ ਹੋਵੇ ਘੁੰਮਣ ਫਿਰਨ ਦਾ, ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਜਾਣ ਦਾ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਆਪਾਂ ਪੈਸੇ ਤਾਂ ਸਾਰਿਆਂ ਨੇ ਕਮਾਈ ਜਾਣੇ ਨੇ, ਲੇਕਿਨ ਜਿਹੜਾ ਘੁੰਮਣਾ ਫਿਰਨਾ ਜਾਂ ਉਸ ਪੈਸੇ ਨੂੰ ਖਰਚਣਾ ਜਾਂ ਆਪਦੀ ਗਿਆਨ 'ਚ ਵਾਧਾ ਕਰਨਾ, ਸੋ ਉਹ ਵੀ ਚੀਜ਼ਾਂ ਨੇ ਜਿਹੜੀਆਂ ਉਹ ਮਹੱਤਵਪੂਰਨ ਨੇ। ਸੋ ਮੇਰੀ ਜਿਹੜੀ ਦਿਲਚਸਪੀ ਆ ਉਹ ਸਾਇੰਸ ਦੇ ਵਿੱਚ ਹੈਗੀ ਹੈ, ਕੁਦਰਤ ਦੇ ਵਿੱਚ ਹੈਗੀ ਹੈ, ਠੀਕ ਹੈ, ਤਾਂ ਜਾਂ ਸਮਾਜਿਕ ਜਿਹੜਾ ਜੀਵਨ ਆ ਤਾਂ ਉਹਦੇ ਵਿੱਚ ਹੈਗੀ ਹੈ। ਤਾਂ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਜ਼ਰੂਰ ਜਿਹੜੀਆਂ ਉਹ ਦਿਖਾਉਣਾ ਹਾਂ ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦਾ ਵਲੌਗ ਵੀ ਚੰਗਾ ਲੱਗੇਗਾ। ਲਓ ਜੀ, ਆ ਗਏ ਹਾਂ ਆਪਾਂ ਇੱਕ ਖੂਬਸੂਰਤ ਇਮਾਰਤ ਦੇ ਵਿੱਚ। ਇਹ ਇਮਾਰਤ ਹੈ ਬਰਗਰ ਕਿੰਗ ਦੀ। ਤੋ ਇੱਥੋਂ ਆਪਾਂ ਬ੍ਰੇਕਫਾਸਟ ਕਰਨਾ ਹੈ। ਇਸ ਵਾਰੀ ਜਿਹੜਾ ਅਸੀਂ ਹੋਟਲ ਲਿਆ ਨਾ, ਉਹਦੇ ਵਿੱਚ ਬ੍ਰੇਕਫਾਸਟ ਨਹੀਂ ਸੀ। ਸੋ ਇਹ ਜਿਹੜਾ ਹੈਗਾ ਬ੍ਰੇਕਫਾਸਟ ਆਪਾਂ ਇੱਥੇ ਕਰਨਾ ਹੈ ਤੇ ਉਹ ਸਾਹਮਣੇ ਆਪਣਾ ਹੋਟਲ ਦੀਂਹਦਾ ਹੈ ਸ਼ੀਸ਼ਿਆਂ ਦੇ ਵਿੱਚ ਹੀ। ਤੇ ਕੱਲ੍ਹ ਜਿਹੜਾ ਬ੍ਰੇਕਫਾਸਟ ਆ ਉਹ ਮੈਕਡੋਨਲਡ ਤੋਂ ਕੀਤਾ ਸੀ। ਆ ਕੱਲ੍ਹ ਵਾਲਾ ਹੀ ਪੁਲ ਹੈ ਜਿਹੜਾ ਮੈਂ ਤੁਹਾਨੂੰ ਪਹਿਲੇ ਵਲੌਗ 'ਚ ਦਿਖਾਇਆ ਸੀਗਾ। ਅੱਜ ਫੇਰ ਆਪਾਂ ਪਾਰ ਕਰਕੇ ਜਾਣਾ, ਕਿਉਂਕਿ ਕੱਲ੍ਹ ਜਿਹੜਾ ਸਾਇੰਸ ਸੈਂਟਰ ਆ ਉਹ ਚੰਗੀ ਤਰ੍ਹਾਂ ਦੇਖ ਨਹੀਂ ਸੀ ਹੋਇਆ, ਕਿਉਂਕਿ 4 ਵੱਜ ਗਏ ਸੀ। ਸੋ ਫੇਰ ਅਸੀਂ ਮੂਹਰਿਓਂ ਕੁਛ ਕੁ ਦੇਖ ਕੇ ਆ ਗਏ ਤੇ ਅੰਦਰ ਨਹੀਂ ਗਏ। ਔਰ ਸੋਚਿਆ ਸੀ ਕਿ ਤੁਹਾਨੂੰ ਸਾਰਾ ਦਿਖਾਉਣਾ ਹੈ ਅੰਦਰੋਂ। ਆਹ ਦੇਖੋ, ਆਹ ਉਹ ਕੈਪਸੂਲ ਹੈ ਤੇ ਜਿਹੜਾ ਚੰਦਰਮਾ ਤੇ ਗਿਆ ਸੀ ਜਦੋਂ ਚੰਦਰਮਾ ਤੇ ਲੈਂਡਿੰਗ ਹੋਈ ਹੈ। ਸੋ ਆਹ ਉਹ ਯੂਨੀਫਾਰਮ ਹੈ ਜਿਹੜੀ ਨੀਲ ਆਰਮਸਟਰੋਂਗ ਨੇ ਪਹਿਨੀ ਸੀ। ਸੋ ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਉਹ ਲੈਂਡਿੰਗ ਹੋਈ ਸੀਗੀ ਤੇ ਆਹ ਜਿਹੜਾ ਹੈਗਾ ਉਹਨੂੰ ਉਸੇ ਤਰ੍ਹਾਂ ਰੱਖਿਆ ਗਿਆ।
ਆਹ ਦੇਖੋ, ਇਹ ਲੈਂਡ ਕਰ ਰਿਹਾ ਹੈ ਧਰਤੀ ਤੇ, ਮਾਫ ਕਰਨਾ, ਚੰਦਰਮਾ ਤੇ। ਸੋ ਉਹ ਤੁਹਾਨੂੰ ਉੱਥੇ ਨਾ ਲਾ ਕੇ ਉਹਨਾਂ ਨੇ ਸਕਰੀਨ ਤੇ ਦਿਖਾਇਆ ਹੈ ਕਿ ਕਿਸ ਤਰ੍ਹਾਂ ਹੋਈ ਸੀ ਲੈਂਡਿੰਗ, ਤੇ ਉਹ ਜਿਹੜਾ ਲੈਂਡਿੰਗ ਦੇ ਵਿੱਚ ਸਮਾਨ ਸੀ ਉਹ ਇੱਥੇ ਹੀ ਪਿਆ। ਉਹ ਕੈਪਸੂਲ ਵੀ ਪਿਆ, ਉਹ ਲੈਂਡਰ ਵੀ ਪਿਆ, ਤਾਂ ਹੋਰ ਸਮਾਨ ਵੀ ਪਿਆ, ਤੇ ਜਿਹੜਾ ਮੈਂ ਤੁਹਾਨੂੰ ਹੁਣ ਇਸ ਪਿਕਚਰ ਦੇ ਵਿੱਚ ਦਿਖਾਊਂਗਾ। ਸੋ ਆਹ ਹੈਗੀ ਹੈ ਬਿਜਲੀ, ਜਦੋਂ ਬਿਜਲੀ ਬਣਦੀ ਹੈ ਸੋ ਉਹ ਕਿਸ ਤਰ੍ਹਾਂ ਲੱਗਦੀ ਹੈ, ਇੱਥੇ ਵਿੱਚ ਦਿਖਾਇਆ ਗਿਆ। ਸੋ ਆਹ ਹੈਗਾ ਉਹ ਲੈਂਡਰ ਜਿਹੜਾ ਚੰਦਰਮਾ ਦੀ ਸਤ੍ਹਾ ਤੇ ਘੁੰਮਦਾ ਹੈ ਤੇ ਉਹਦਾ ਮਾਡਲ ਹੈ ਜਿਹੜਾ ਇੱਥੇ ਤੁਹਾਨੂੰ ਦਿਖਾਇਆ ਗਿਆ ਹੈ। ਇਹ ਉਸੇ ਤਰ੍ਹਾਂ ਘੁੰਮਦਾ ਹੈ। ਇਸੇ ਤਰ੍ਹਾਂ ਨਾਸਾ ਨੇ ਮਾਰਸ ਤੇ ਵੀ ਇੱਕ ਇਸ ਤਰ੍ਹਾਂ ਦਾ ਭੇਜਿਆ ਹੋਇਆ ਹੈ। ਤੇ ਇਹ ਮੈਂ ਤੁਹਾਨੂੰ ਦਿਖਾਉਣ ਲਈ ਇਹ ਜਿਹੜੀ ਹੈਗੀ ਇਹਦੀ ਵੀਡੀਓ ਬਣਾ ਰਿਹਾ। ਦੇਖੋ ਕਿੰਨਾ ਜਿਹੜਾ ਖੂਬਸੂਰਤ ਹੈ। ਫੇਰ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਦਿਖਾ ਰਿਹਾ ਕੈਪਸੂਲ, ਸੋ ਜਿਨ੍ਹਾਂ ਦੇ ਵਿੱਚ ਐਸਟ੍ਰੋਨੌਟ ਨੇ ਜਿਹੜੇ ਉਤਰ ਜਾਂਦੇ ਨੇ। ਸੋ ਆਹ ਹੈਗਾ ਇੰਜਣ, ਇਹ ਇੰਜਣ ਹੈਗਾ ਰਾਕਟ ਦਾ। ਸੋ ਕਿਸ ਤਰ੍ਹਾਂ ਉਹਨੂੰ ਲੈ ਕੇ ਜਾਂਦਾ, ਤਾਂ ਆਹ ਜਿਹੜੀ ਇਹਦੀ ਡਿਟੇਲ ਲਿਖੀ ਹੋਈ ਹੈ। ਸੋ ਇੱਥੇ ਨਾ ਜਾਣਨ ਨੂੰ ਬੜਾ ਕੁਛ ਆਇਆ ਹੈਗਾ ਰਾਕਟ। ਸੋ ਅਸੀਂ ਜਿੰਨਾ ਚਿਰ ਇਹਨਾਂ ਚੀਜ਼ਾਂ ਨੂੰ ਜਾਣਦੇ ਨਹੀਂ, ਸਮਝਦੇ ਨਹੀਂ, ਸਾਨੂੰ ਓਨਾ ਚਿਰ ਜਿਹੜੀ ਵਿਗਿਆਨ ਦੀ ਜਾਂ ਜਿਹੜੀ ਸਪੇਸ ਹਿਸਟਰੀ ਉਹਦੀ ਸਮਝ ਨਹੀਂ ਆ ਸਕਦੀ। ਦੇਖੋ, ਐਸਟ੍ਰੋਨੌਟਾਂ ਦੇ ਕੱਪੜੇ ਨੇ ਜਿਹੜੇ ਉਹਨਾਂ ਨੇ ਪਹਿਨੇ ਹੋਏ ਸੀਗੇ ਉਸ ਵਕਤ ਜਦੋਂ ਚੰਦਰਮਾ ਤੇ ਉਤਰੇ ਨੇ, ਉਸੇ ਤਰ੍ਹਾਂ ਸਾਂਭ ਕੇ ਰੱਖੇ ਗਏ ਨੇ। ਇਹ ਓਰੀਜਨਲ ਨੇ, ਮਤਲਬ ਕੋਈ ਤੁਹਾਨੂੰ ਇਦਾਂ ਹੀ ਨਹੀਂ ਦਿਖਾਇਆ ਹੋਇਆ। ਇਹ ਜਿਹੜਾ ਸਮਾਨ ਹੈ ਕੁਛ ਉੱਥੇ ਪਿਆ ਕੈਨੇਡੀ ਸਪੇਸ ਸੈਂਟਰ ਤੇ, ਮੈਂ ਤੁਹਾਨੂੰ ਉਹ ਵੀ ਇੱਕ ਵਾਰ ਦਿਖਾਇਆ ਸੀ, ਤੇ ਕੁਝ ਸਮਾਨ ਹੈ ਜਿਹੜਾ ਇੱਥੇ ਪਿਆ। ਤੁਸੀਂ ਇਹਨਾਂ ਨੂੰ ਲਾਈਵ ਦੇਖ ਸਕਦੇ ਹੋ ਤੇ ਸਾਡੇ ਕੋਲੇ ਮੌਕਾ ਮਿਲਿਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਇੱਥੇ ਆ ਕੇ ਦੇਖ ਸਕੀਏ। ਸੋ ਆਹ ਹੈ ਉਹ ਟਾਇਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਕਿ ਰੋਵਰ ਘੁੰਮ ਰਿਹਾ ਉੱਤੇ। ਸੋ ਉਹ ਜਿਹੜਾ ਟਾਇਰ ਨੇ ਉਹਦੇ ਇਸ ਤਰ੍ਹਾਂ ਦੇ ਟਾਇਰ ਨੇ, ਸੋਲਿਡ ਟਾਇਰ ਨੇ। ਸੋ ਕਿਸ ਤਰ੍ਹਾਂ ਦੇ ਰਿਮ ਨੇ ਉਹ ਤੁਸੀਂ ਦੇਖ ਸਕਦੇ ਹੋ। ਸੋ ਆਹ ਜਿਹੜੀਆਂ ਹੋਰ ਚੀਜ਼ਾਂ ਨੇ ਮੈਂ ਤੁਹਾਨੂੰ ਦਿਖਾਉਣਾ ਕਿ ਕੀ ਕੀ ਜਿਹੜਾ ਹੈਗਾ ਉਹ ਜਿਹੜਾ ਉਹਨਾਂ ਨੇ ਉੱਤੇ ਵਰਤਿਆ ਤੇ ਇੱਥੇ ਪਿਆ ਹੈ, ਤੇ ਮੈਂ ਤੁਹਾਨੂੰ ਦਿਖਾਵਾਂ ਤੇ ਕਿਵੇਂ ਉਹ ਵਾਪਸ ਜਿਹੜਾ ਹੈਗਾ ਧਰਤੀ ਉੱਤੇ ਆਏ। ਤੇ ਆਹ ਹੈਗੇ ਨੇ ਦ੍ਰਿਸ਼। ਤੇ ਅੱਗੇ ਚੱਲ ਕੇ ਆਪਾਂ ਫੇਰ ਸਾਇੰਸ ਦੀਆਂ ਹੋਰ ਚੀਜ਼ਾਂ ਦਿਖਾਉਣੇ ਆ। ਦੇਖੋ, ਆ ਜਿਹੜਾ ਜਦੋਂ ਬਿਜਲੀ ਪੈਦਾ ਕੀਤੀ ਉਹ ਇਸ ਤਰ੍ਹਾਂ ਹੀ ਕੀਤੀ। ਸੋ ਆਹ ਬਿਜਲੀ ਆ ਜਿਹੜੀ ਉਹ ਤੁਸੀਂ ਉਹਨੂੰ ਦੇਖ ਸਕਦੇ ਹੋ। ਹਰ ਤੁਹਾਡੀ ਬਾਡੀ ਦੇ ਵਿੱਚ ਕਰੰਟ ਹੁੰਦਾ ਹੈ, ਤੇ ਮੈਂ ਜੇ ਇੱਕ ਹੱਥ ਲਾਉਣਾ ਹਾਂ ਤਾਂ ਮੇਰੀ ਇੱਕ ਸਾਈਡ ਹੈ ਜਿਹੜੀ ਉਹ ਜੇ ਮੈਂ ਉਹਨੂੰ ਟੱਚ ਕਰਦਾ ਹਾਂ ਤਾਂ ਮੇਰਾ ਪੂਰਾ ਜਿਹੜਾ ਜਿਸਮ ਹੈ ਉਹ ਬੈਟਰੀ ਬਣ ਜਾਂਦਾ ਹੈ ਤੇ ਉਹ ਕਰੰਟ ਦਿੰਦਾ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਤੁਹਾਡੀ ਬਾਡੀ ਹੈ ਨਾ ਜਿਹੜੀ ਉਹ ਇੱਕ ਬੈਟਰੀ ਨੂੰ ਚਾਰਜ ਕਰ ਸਕਦੀ ਹੈ। ਸੋ ਆਹ ਹੈਗੀ ਆ ਸਪੇਸ ਸ਼ਟਲ। ਸੋ ਆਹ ਇੱਕ ਇਹਨਾਂ ਨੇ ਹੋਰ ਦਿਖਾਈ ਹੋਈ ਆ ਕੋਈ ਚੀਜ਼। ਸੋ ਆਹ ਹੈਗੇ ਨੇ ਸਾਡਾ ਪਲੈਨੇਟੋਰੀਅਮ ਕਹਿ ਲਓ, ਤੇ ਸਾਡੇ ਗ੍ਰਹਿ ਨੇ, ਸੋ ਉਹ ਦਿਖਾਇਆ ਗਿਆ। ਤੋ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਕਿ ਹੋਰ ਕੀ ਕੀ ਹੈ। ਆਹ ਕੰਪਿਊਟਰ ਤੇ ਜਾਣਕਾਰੀ ਦਿੱਤੀ ਗਈ ਹੈ ਇਹਨਾਂ ਚੀਜ਼ਾਂ ਦੀ, ਤੁਸੀਂ ਪੂਰਾ ਜਾਣ ਸਕਦੇ ਹੋ ਇਸ ਨੂੰ ਪੜ੍ਹ ਕੇ। ਸੋ ਆਹ ਹੈਗੀਆਂ ਉਹ ਰੌਕਸ ਜਿਹੜੀਆਂ ਚੰਦਰਮਾ ਤੋਂ ਲੈ ਕੇ ਆਏ ਤੇ ਇਸ ਵਕਤ ਇਹਨਾਂ ਨੇ ਸੰਭਾਲੀਆਂ ਹੋਈਆਂ ਨੇ। ਸੋ ਰੋਵਰ ਫੇਰ ਹੈ ਜਿਹੜਾ ਘੁੰਮ ਰਿਹਾ ਉੱਥੇ ਸਤ੍ਹਾ ਦੇ ਉੱਪਰ। ਸੋ ਆਹ ਹੈਗੀ ਹੈ ਇਮਾਰਤ, ਇੱਥੇ ਇੱਕ ਥੀਏਟਰ ਹੈ, ਸਿਨੇਮਾ ਹੈ।
ਚੰਗਾ ਵੀ ਦੋਸਤੋ, ਚਲੋ ਫਿਰ ਠੀਕ ਹੈ, ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ ਨੂੰ ਸਮਾਪਤ। ਤੇ ਜੇ ਤੁਹਾਡਾ ਕੋਈ ਪ੍ਰਸ਼ਨ ਹੋਵੇ, ਜੇ ਤੁਸੀਂ ਕੁਝ ਹੋਰ ਜਾਣਨਾ ਚਾਹੁੰਦੇ ਹੋਵੋ, ਤਾਂ ਸਾਨੂੰ ਜ਼ਰੂਰ ਜਿਹੜਾ ਹੈਗਾ ਤੁਸੀਂ ਆਪਣੇ ਵਿਚਾਰ ਭੇਜ ਕੇ ਦੱਸਣਾ ਤੇ ਇਸ ਬਲੌਗ ਨੂੰ ਤੁਸੀਂ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਸਾਂਝਾ ਕਰਨਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।